ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਰੋਹੀਆਂ ਦੇ ਫੁੱਲ ਭਾਗ ਦੂਜਾ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਨੇ। ਵੀਰਪਾਲ ਆਪਣੇ ਹੱਥਾਂ ਉੱਪਰ ਲੱਗੀ ਮਹਿੰਦੀ ਦੇ ਰੰਗ ਨੂੰ ਨਿਹਾਰ ਰਹੀ ਸੀ। ਸਾਰੇ ਰਿਸ਼ਤੇਦਾਰਾਂ ਦੀ ਕੁਰਬਲ-ਕੁਰਬਲ ਸੁਣ ਰਹੀ ਸੀ। ਕੋਲ ਬੈਠੀਆਂ ਵੀਰਪਾਲ ਦੀਆਂ ਭਰਜਾਈਆਂ ਉਸ ਨੂੰ ਛੇੜ ਰਹੀਆਂ ਸੀ। "ਨੀ ਵੀਰਪਾਲ, ਤੇਰੀ ਸੱਸ ਤਾਂ ਤੈਨੂੰ ਬਹੁਤ ਪਿਆਰ ਕਰਿਆ ਕਰੂ, ਵੇਖ ਲੈ ਕਿੰਨਾ ਰੰਗ ਚੜ੍ਹਿਆ ਮਹਿੰਦੀ ਦਾ।" "ਨਹੀਂ ਨਹੀਂ ਚੰਨੋ, ਅੱਜ ਕੱਲ੍ਹ ਜਿਹਦੇ ਘਰ ਵਾਲਾ ਜ਼ਿਆਦਾ ਪਿਆਰ ਕਰਦਾ ਹੋਵੇ, ਉਸ ਕੁੜੀ ਦੇ ਮਹਿੰਦੀ ਜ਼ਿਆਦਾ ਰੰਗ ਦਿੰਦੀ ਆ।" ਵੀਰਪਾਲ ਭਾਬੀ ਦੀਆਂ ਗੱਲਾਂ ਸੁਣ-ਸੁਣ ਕੇ ਵਿੱਚੇ ਵਿੱਚ ਖੁਸ਼ ਹੋ ਰਹੀ ਸੀ। ਸਾਰੇ ਹੀ ਬਹੁਤ ਖੁਸ਼ ਸੀ, ਪਰ ਵਿਚੋਲੇ ਬਣੇ ਭੂਆ ਤੇ ਫੁੱਫੜ ਨੂੰ ਲੱਗ ਰਿਹਾ ਸੀ ਕਿ ਸਾਡੀ ਕੋਈ ਪੁੱਛ-ਗਿੱਛ ਨਹੀਂ ਹੋ ਰਹੀ। ਨਾਨਕਿਆਂ ਵੱਲੋਂ ਜਾਗੋ ਕੱਢੀ ਗਈ। ਗਿੱਧਾ ਪੂਰੇ ਜ਼ੋਰਾਂ 'ਤੇ ਪੈ ਰਿਹਾ ਸੀ। ਵੀਰਪਾਲ ਦੇ ਸਾਰੇ ਹੀ ਭਰਾਵਾਂ ਨੇ ਬਹੁਤ ਬੋਲੀਆਂ ਪਾਈਆਂ। ਵੀਰਪਾਲ ਨੂੰ ਵੀ ਨਚਾਇਆ ਗਿਆ। ਸਵੇਰੇ ਜਲਦੀ ਉੱਠਣ ਕਰਕੇ ਵੀਰਪਾਲ ਤੇ ਪ੍ਰੀਤੀ ਦੋਹੇਂ ਕਮਰੇ ਵਿੱਚ ਆ ਗਈਆਂ ਤੇ ਗੱਲਾਂ ਕਰਨ ਲੱਗੀਆਂ। ਵੀਰਪਾਲ: "ਕੋਮਲ, ਮੈਨੂੰ ਤੇਰਾ ਜੀਜਾ ਕਹਿੰਦਾ ਸੀ ਕਿ ਨਿਰਮਲ ਪੁੱਛਦਾ ਜਿਹਨੇ ਵੀਡੀਓ ਕਾਲ ਕੀਤੀ ਸੀ ਉਹ ਕੌਣ ਆ? ਮੈਂ ਵੀ ਕਹਿ ਤਾ ਕਿ ਉਹ ਮੇਰੀ ਭੂਆ ਦੀ ਕੁੜੀ ਆ।" "ਅੱਛਾ ਵੀਰਪਾਲ, ਹੋਰ ਨਹੀਂ ਕੁਝ ਬੋਲੇ ਭਾਜੀ?" "ਨਹੀਂ ਨਹੀਂ, ਹੋਰ ਤਾਂ ਕੀ ਕਹਿਣਾ ਸੀ, ਬਸ ਸਾਡੀਆਂ ਹੀ ਗੱਲਾਂ ਨਹੀਂ ਮੁੱਕੀਆਂ। ਲੈ ਵੇਖ ਲਾ, ਹੁਣ ਵੀ ਫੋਨ ਆਈ ਜਾਂਦਾ। ਚੱਲ ਰੁਕ ਕੇ ਮੈਂ ਕਰਦੀ ਆਂ ਗੱਲ।" ਪ੍ਰੀਤੀ ਕੱਲ੍ਹ ਨੂੰ ਪਾਉਣ ਵਾਲੇ ਆਪਣੇ ਕੱਪੜੇ ਪ੍ਰੈਸ ਕਰ ਰਹੀ ਸੀ। ਵੀਰਪਾਲ ਆਪਣੀ ਹੀ ਦੁਨੀਆ ਵਿੱਚ ਖੁੱਭੀ ਹੋਈ ਸੀ। ਵੀਰਪਾਲ ਦੀ ਨਹਾਈ-ਧੋਈ ਕੀਤੀ ਗਈ। ਸਵੇਰ ਦੇ 4 ਵਜੇ ਸਾਰੇ ਉੱਠ ਗਏ। ਵਿਆਹ ਤਾਂ ਪੈਲੇਸ ਵਿੱਚ ਕਰਨਾ ਸੀ। ਤੁਰਦਿਆਂ ਫਿਰਦਿਆਂ ਹੀ 7 ਵੱਜ ਗਏ। ਵੀਰਪਾਲ ਤੇ ਪ੍ਰੀਤੀ ਪਾਰਲਰ ਵਿੱਚ ਤਿਆਰ ਹੋਣ ਲਈ ਚਲੀਆਂ ਗਈਆਂ। ਬਰਾਤ ਦੇ ਆਉਂਦਿਆਂ ਹੀ ਪਹਿਲਾਂ ਆਨੰਦ ਕਾਰਜ ਹੋਣੇ ਸਨ। ਬਰਾਤ ਸਹੀ 11:30 ਵਜੇ ਪਹਿਲਾਂ ਸਿੱਧਾ ਪਿੰਡ ਤਖਤੂਪੁਰੇ ਪਹੁੰਚੀ। ਕੁਲਦੀਪ ਸਿਹਰਿਆਂ ਵਿੱਚ ਸਜਿਆ ਹੋਇਆ ਸੀ, ਜਿਸ ਦੀਆਂ ਨਜ਼ਰਾਂ ਵੀਰਪਾਲ ਨੂੰ ਲੱਭ ਰਹੀਆਂ ਸਨ। ਵੀਰਪਾਲ ਅਤੇ ਕੁਲਦੀਪ ਦੋਹਾਂ ਨੇ ਲਾਵਾਂ ਲਈਆਂ, ਆਨੰਦ ਕਾਰਜ ਹੋ ਗਏ ਸੀ। ਦੋਹੇਂ ਜਣੇ ਬਹੁਤ ਖੁਸ਼ ਸੀ। ਭਾਈ ਜੀ ਨੇ ਦੋਹਾਂ ਦਾ ਨਾਮ ਇੱਕ ਰਜਿਸਟਰ ਉੱਪਰ ਲਿਖਿਆ ਹੋਇਆ ਸੀ ਤੇ ਦੋਨਾਂ ਦੇ ਦਸਤਖਤ ਕਰਵਾਏ ਗਏ। ਹੁਣ ਦੋਨੋਂ ਪਤੀ-ਪਤਨੀ ਬਣ ਚੁੱਕੇ ਸਨ। ਪਿਆਰ ਦੀਆਂ ਨਜ਼ਰਾਂ ਇੱਕ ਦੂਜੇ ਨਾਲ ਨਾ ਟਕਰਾਉਣ, ਇਹ ਨਹੀਂ ਹੋ ਸਕਦਾ। ਪਿਆਰ ਸ਼ੈ ਹੀ ਐਸੀ ਹੈ। ਨਾਕਾ ਲਾਈ ਖੜ੍ਹੀਆਂ ਕੁੜੀਆਂ ਵਿੱਚ ਪ੍ਰੀਤੀ ਵੀ ਉਚੇਚੇ ਤੌਰ 'ਤੇ ਤਿਆਰ ਹੋਈ ਖੜ੍ਹੀ ਸੀ। ਨਿਰਮਲ ਦੀਆਂ ਨਜ਼ਰਾਂ ਵੀ ਪ੍ਰੀਤੀ ਵਿੱਚ ਹੀ ਸੀ। ਨਾਲ ਦੇ ਮੁੰਡੇ ਨੇ ਉਸ ਨੂੰ ਕੰਨ ਵਿੱਚ ਕਿਹਾ, "ਓਏ, ਉੱਧਰ ਹੀ ਨਾ ਝਾਕੀ ਜਾ, ਮੂਵੀ ਵਾਲੇ ਦਾ ਕੈਮਰਾ ਤੇਰੇ ਵੱਲ ਨਾ ਹੋ ਜੇ।" ਨਿਰਮਲ ਸੱਚਮੁੱਚ ਕੱਚਾ ਜਿਹਾ ਹੋ ਗਿਆ, ਪਰ ਫਿਰ ਵੀ ਵਾਰ-ਵਾਰ ਮੱਥੇ ਉੱਤੇ ਆਉਂਦੀਆਂ ਜ਼ੁਲਫ਼ਾਂ ਨੂੰ ਆਪਣੇ ਗੋਰੇ ਹੱਥਾਂ ਨਾਲ ਪਿਛਾਂਹ ਕਰਦੀ ਪ੍ਰੀਤੀ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਰਹੀ ਸੀ। ਸਾਲੀਆਂ ਨੇ ਰਿਬਨ ਕੱਟਿਆ। ਅੱਗੋਂ ਕੁਲਦੀਪ ਨੇ ਆਪਣੀ ਛੋਟੀ ਸਾਲੀ ਰਾਣੀ ਦੇ ਸੋਨੇ ਦੀ ਰਿੰਗ ਪਾਈ ਤੇ ਕੁਝ ਪੈਸੇ ਦਿੱਤੇ। ਚੋਰ ਅੱਖਾਂ ਨਾਲ ਆਸ਼ਕ ਆਪਣੀਆਂ ਪੂਰੀਆਂ ਰੀਝਾਂ ਲਾ ਰਹੇ ਸੀ। ਵੀਰਪਾਲ ਦਾ ਫੋਨ ਪ੍ਰੀਤੀ ਕੋਲ ਸੀ, ਕੁਲਦੀਪ ਦਾ ਫੋਨ ਨਿਰਮਲ ਕੋਲ। ਇਸ਼ਾਰੇ ਵਿੱਚ ਡਰਦੇ-ਡਰਦੇ ਨਿਰਮਲ ਨੇ ਆਪਣਾ ਨੰਬਰ ਵੀਰਪਾਲ ਦੇ ਫੋਨ 'ਤੇ ਸੈਂਡ ਕਰ ਦਿੱਤਾ।
ਵਿਆਹ ਦੀਆਂ ਸਾਰੀਆਂ ਰਸਮਾਂ ਬਿਨਾਂ ਕਿਸੇ ਲੜਾਈ ਝਗੜੇ ਦੇ ਨੇਪਰੇ ਚੜ੍ਹ ਗਈਆਂ। ਅੱਜ ਵੀਰਪਾਲ ਨੂੰ ਵੱਖਰਾ ਹੀ ਰੂਪ ਚੜ੍ਹਿਆ ਹੋਇਆ ਸੀ। ਵਿਦਾਈ ਦਾ ਟਾਈਮ ਹੋ ਗਿਆ ਸੀ। ਸਭ ਦੀਆਂ ਅੱਖਾਂ ਵਿੱਚ ਹੰਝੂ ਸੀ। ਖ਼ਾਸ ਕਰ ਵੀਰਪਾਲ ਦੀ ਮਾਂ ਦੀਆਂ ਅੱਖਾਂ ਵਿੱਚੋਂ ਵਗਦੇ ਹੰਝੂ ਧੀਆਂ ਪ੍ਰਤੀ ਮੋਹ ਦਰਸਾ ਰਹੇ ਸਨ। ਪਾਲ-ਪੋਸ ਕੇ ਵੱਡੀਆਂ ਕੀਤੀਆਂ ਧੀਆਂ ਤੇ ਫਿਰ ਬੇਗਾਨਿਆਂ ਦਾ ਤੱਕ ਜਿਹਾ ਹੋ ਜਾਂਦਾ। ਇੱਕ ਪਲ ਵਿੱਚ ਧੀਆਂ ਬੇਗਾਨੀਆਂ ਹੋ ਜਾਂਦੀਆਂ ਨੇ। ਵੀਰਪਾਲ ਹੌਂਕੇ ਲੈ ਕੇ ਰੋ ਰਹੀ ਸੀ, ਪਰ ਕੁਲਦੀਪ ਦਾ ਪਿਆਰ ਨਾਲ ਫੜਿਆ ਹੱਥ ਉਸ ਨੂੰ ਬਹੁਤ ਚੰਗਾ ਲੱਗਿਆ। ਬਰਾਤ ਪਿੰਡ ਲੋਪੋ ਪਹੁੰਚ ਚੁੱਕੀ ਸੀ। ਗੱਡੀ ਵਿੱਚੋਂ ਉਤਰਦੀ ਵੀਰਪਾਲ ਦੀਆਂ ਅੱਖਾਂ ਵਿੱਚ ਕੁਲਦੀਪ ਕੇ ਘਰਾਂ ਦੀ ਜਗਦੀ ਦੀਪਮਾਲਾ ਦੀ ਰੌਸ਼ਨੀ ਨੇ ਵੀਰਪਾਲ ਨੂੰ ਜਿਵੇਂ ਉਡੀਕ ਰਿਹਾ ਸੀ। ਜੋੜੀ ਉੱਤੋਂ ਪਾਣੀ ਵਾਰਿਆ ਗਿਆ, ਸੁਹਾਗ ਦੇ ਗੀਤ ਗਾਏ ਗਏ। ਸਾਰੀਆਂ ਰਸਮਾਂ ਹੋਣ ਤੋਂ ਬਾਅਦ ਕੁਲਦੀਪ ਨੇ ਭਰਜਾਈਆਂ ਨੂੰ ਬਾਹਰ ਜਾਣ ਦਾ ਇਸ਼ਾਰਾ ਕੀਤਾ। ਉਹ ਹੱਸ ਪਈਆਂ ਤੇ ਦੁੱਧ ਗਰਮ ਕਰਨ ਚਲੀਆਂ ਗਈਆਂ। ਵੀਰਪਾਲ ਨੀਵੀਂ ਪਾ ਕੇ ਬੈਠੀ ਸੀ। ਕੁਲਦੀਪ ਬੋਲਿਆ, "ਵੀਰਪਾਲ, ਮੈਂ ਉਹੀ ਆਂ ਜਿਹਦੇ ਨਾਲ ਇੰਨੀਆਂ ਗੱਲਾਂ ਕਰਦੀ ਸੀ, ਹੁਣ ਨੀਵੀਂ ਪਾਈ ਬੈਠੀ ਆਂ। ਉਦੋਂ ਤਾਂ ਆਪਾਂ ਫੋਨ 'ਤੇ ਗੱਲਾਂ ਕਰਦੇ ਸੀ, ਹੁਣ ਮੈਨੂੰ ਸੰਗ ਲੱਗਦੀ ਆ।" "ਅੱਛਾ ਜੀ, ਮੇਰੇ ਤੋਂ ਕਾਹਦੀ ਸੰਗ?" ਕੁਲਦੀਪ ਪਿਆਰ ਨਾਲ ਵੀਰਪਾਲ ਨੂੰ ਜੱਫੀ ਪਾਉਣ ਲੱਗਿਆ ਸੀ ਕਿ ਉਹਦੀ ਭਰਜਾਈ ਨੇ ਬਾਰ ਖੋਲ੍ਹ ਦਿੱਤਾ। ਕੁਲਦੀਪ ਕੱਚਾ ਜਿਹਾ ਹੋ ਗਿਆ ਤੇ ਬੋਲਿਆ, "ਭਾਬੀ, ਦੱਸ ਕੇ ਆਈਦਾ ਹੁੰਦਾ।" "ਨਾ ਐਡੀ ਕੀ ਕਾਹਲ ਆ, ਨਾਲੇ ਚੱਲ ਤੂੰ ਬਾਹਰ, ਅੱਜ ਅਸੀਂ ਪੈਣਾ ਤੇਰੀ ਵੀਰਪਾਲ ਨਾਲ।" "ਲੈ ਭਾਬੀ, ਆਹ ਕੀ ਗੱਲ ਹੋਈ?" ਭਾਬੀ: "ਅਸੀਂ ਕੀ ਇਹਦਾ ਕੁਝ ਲਾਹ ਲਵਾਂਗੀਆਂ, ਚੈੱਕ ਕਰ ਲਾ, ਉਹੋ ਜਿਹੀ ਹੋਊਗੀ ਕੱਲ੍ਹ ਨੂੰ ਵੀ।" ਸਾਰੀਆਂ ਜਣੀਆਂ ਹੱਸ ਪਈਆਂ। ਕੁਲਦੀਪ ਨੇ ਵੀਰਪਾਲ ਨੂੰ ਫੋਨ ਦਾ ਇਸ਼ਾਰਾ ਕੀਤਾ ਤੇ ਕਮਰੇ ਵਿੱਚੋਂ ਬਾਹਰ ਆ ਗਿਆ। ਵਿਆਹ ਹੋਏ ਨੂੰ 10 ਦਿਨ ਬੀਤ ਗਏ ਸੀ। ਵੀਰਪਾਲ ਆਪਣੇ ਪੇਕੇ ਪਿੰਡ 4 ਕੁ ਦਿਨ ਲਾ ਆਈ ਸੀ, ਪਰ ਘਰ ਵਿੱਚ ਵਰਕਸ਼ਾਪ ਲੱਗੀ ਹੋਣ ਕਾਰਨ ਘਰ ਦੇ ਕੰਮ ਦਾ ਔਖਾ ਸੀ। ਤਾਂ ਕਰਕੇ ਕੁਲਦੀਪ ਦੀ ਮਾਂ ਨੇ ਪਹਿਲੇ ਹੀ ਵੀਰਪਾਲ ਨੂੰ ਕਹਿ ਦਿੱਤਾ ਸੀ ਕਿ ਭਾਈ ਹੁਣ ਪੇਕਿਆਂ ਦੀ ਚੱਸ ਘੱਟ ਰੱਖੀਂ, ਆਏ ਗਏ ਦਾ ਘਰ ਆ, ਆਪਣੇ ਤਾਂ ਚਾਹ ਦੀ ਪਤੀਲੀ ਚੁੱਲ੍ਹੇ 'ਤੇ ਹੀ ਰਹਿੰਦੀ ਆ। ਵੀਰਪਾਲ ਨੇ ਇਸ ਗੱਲ ਨੂੰ ਪਿਆਰ ਨਾਲ ਹੀ ਲਿਆ। ਘਰ ਦਾ ਕੰਮ ਵੀਰਪਾਲ ਚੱਕਵੇਂ ਪੈਰੀਂ ਹੀ ਕਰ ਦਿੰਦੀ। ਇੱਕ ਦਿਨ ਵੀਰਪਾਲ ਰਸੋਈ ਅੰਦਰ ਰੋਟੀਆਂ ਪਕਾ ਰਹੀ ਸੀ। ਸੱਸ ਕੋਲ ਨਾਲ ਵਾਲੀ ਗੁਆਂਢਣ ਆ ਕੇ ਬਹਿ ਗਈ। ਦੋਹਾਂ ਦੀਆਂ ਗੱਲਾਂ ਵੀਰਪਾਲ ਨੂੰ ਸਾਫ਼ ਸੁਣ ਰਹੀਆਂ ਸਨ। ਗੁਆਂਢਣ: "ਲੈ ਭੈਣੇ, ਤੇਰੀ ਤਾਂ ਕਰਤੀ ਫਿਰ ਉਂਗਲ ਖੱਟੀ ਕੁੜਮਾਂ ਨੇ।" ਸੱਸ: "ਆਹ ਵੇਖ ਲਾ ਭੈਣੇ, 2 ਆਨੇ ਭਰ ਤੋਂ ਵੀ ਘੱਟ ਲੱਗਦੀ ਆ। ਵੇਖ ਲਾ, ਮੈਨੂੰ ਤਾਂ ਸੀ ਵੀ ਕੰਨ ਢਕਣਗੇ ਮੇਰੇ, ਪਰ ਵੇਖ ਲਾ ਛਾਂਪ ਪਾ ਕੇ ਡੰਗ ਸਾਰਤਾ। ਕੀ ਹੁੰਦਾ ਸੀ ਜੇ ਭੋਰਾ ਹੋਰ ਪਾ ਦਿੰਦੇ ਸਿਉਣਾ।" ਗੁਆਂਢਣ: "ਉਹ ਵੇਖ ਲਾ, ਨਿੱਕੇ ਚਮਿਆਰਾਂ ਦੀ ਬਹੂ ਨੂੰ ਗਾਹਾਂ ਪੇਕਿਆਂ ਆਲਿਆਂ ਨੇ ਸੈੱਟ ਪਾਏ ਆ ਸੋਨੇ ਦੇ। ਐਵੇਂ ਕਹਿ ਦਾ ਭਾਈ, ਮੇਰੀ ਨੂੰਹ ਵੀ ਮੇਰੇ ਵਾਸਤੇ ਕੰਨਾਂ ਆਲੇ ਕਾਂਟੇ ਬਣਵਾ ਕੇ ਲਿਆਈ ਸੀ। ਤੇਰੀ ਨੂੰਹ ਦਾ ਪਤਾ ਨਹੀਂ ਭੈਣੇ।" ਗੱਲਾਂ ਸੁਣਦੀ ਵੀਰਪਾਲ ਦਾ ਹੱਥ ਗਰਮ ਤਵੇ ਉੱਤੇ ਲੱਗ ਗਿਆ। ਇੰਨੇ ਨੂੰ ਕੁਲਦੀਪ ਚਾਹ ਦੇ 4 ਕੱਪ ਬਣਾਉਣ ਲਈ ਵੀਰਪਾਲ ਕੋਲ ਆ ਗਿਆ ਤਾਂ ਵੀਰਪਾਲ ਦੇ ਹੱਥ ਨੂੰ ਵੇਖ ਕੇ ਪੁੱਛਣ ਲੱਗਿਆ, "ਕੀ ਹੋਇਆ ਵੀਰਪਾਲ?" ਵੀਰਪਾਲ ਨੇ ਦੱਸਿਆ ਕਿ ਉਸ ਦਾ ਹੱਥ ਜਲ ਗਿਆ ਹੈ।
ਕੁਲਦੀਪ: ਧਿਆਨ ਨਾਲ ਕੰਮ ਕਰਿਆ ਕਰ ਵੀਰਪਾਲ, ਮੈਂ ਨਹੀਂ ਚਾਹੁੰਦਾ ਮੇਰੀ ਚੰਨ ਵਰਗੀ ਵਹੁਟੀ 'ਤੇ ਕੋਈ ਦਾਗ ਪਵੇ। ਵੀਰਪਾਲ: ਮੈਂ ਤੁਹਾਡੇ ਨਾਲ ਗੱਲ ਕਰਨੀ ਆ ਜੀ। ਕੁਲਦੀਪ: ਗੱਲਾਂ ਆਪਾਂ ਰਾਤ ਨੂੰ ਕਰਾਂਗੇ, ਤੂੰ ਕੇਰਾਂ 4 ਕੱਪ ਚਾਹ ਦੇ ਬਣਾ ਦੇ, ਉਸ ਤੋਂ ਪਹਿਲਾਂ ਪੇਸਟ ਲਗਾ ਲਾ ਆਪਣੇ ਹੱਥ 'ਤੇ। ਚੱਲ ਮੈਂ ਲਾ ਦਿੰਨਾ ਉਹ ਤਾਂ, ਬਾਕੀ ਤੂੰ ਹੁਣ ਰੋਟੀ ਨਾ ਪਕਾਈਂ, ਮੈਂ ਮੰਮੀ ਨੂੰ ਕਹਿ ਦਿੰਨਾ, ਉਹ ਆਪੇ ਲਾ ਲੈਣਗੇ। ਪਰ ਵੀਰਪਾਲ ਨੇ ਕਿਹਾ ਕਿ ਰੋਟੀ ਤਾਂ ਬਣ ਗਈ ਆ, ਤੁਸੀਂ ਬੱਸ ਚਾਹ ਦੀ ਉਡੀਕ ਕਰੋ। ਕੁਲਦੀਪ ਤਾਂ ਵੀਰਪਾਲ ਨੂੰ ਬਹੁਤ ਪਿਆਰ ਕਰਦਾ ਸੀ, ਪਰ ਉਸ ਦੀ ਸੱਸ ਪੂਰੀ ਅੜਬ ਟੱਕਰੀ। ਹਰ 5 ਦਿਨ ਵਿੱਚ ਕੋਈ ਕਸਰ ਨਹੀਂ ਛੱਡਦੀ। ਵੀਰਪਾਲ ਕੰਮ ਵਿੱਚ ਬਹੁਤ ਤੇਜ਼ ਸੀ, ਪਰ ਉਹ ਉਸ ਨੂੰ ਨੀਵਾਂ ਵਿਖਾਉਣ ਵਿੱਚ ਕਸਰ ਨਹੀਂ ਛੱਡਦੀ ਸੀ। ਉਸਨੇ ਕੋਸ਼ਿਸ਼ ਕੀਤੀ ਕਿ ਉਹ ਆਪਣੇ ਘਰ ਵਾਲੇ ਕੁਲਦੀਪ ਨੂੰ ਦੱਸੇ, ਪਰ ਕੁਝ ਸੋਚ ਸਮਝ ਕੇ ਉਹ ਚੁੱਪ ਕਰ ਜਾਂਦੀ। ਸਮਾਜ ਵਿੱਚ ਰਹਿਣ ਵਾਲਾ ਦੂਜਾ ਵਿਅਕਤੀ ਸਾਨੂੰ ਆਪਣੇ ਆਪ ਨੂੰ ਖੁਦ ਨਾਲੋਂ ਵਧੀਆ ਜ਼ਿੰਦਗੀ ਬਤੀਤ ਕਰਦਾ ਪ੍ਰਤੀਤ ਹੁੰਦਾ ਹੈ, ਪਰ ਵੇਖਿਆ ਜਾਵੇ ਤਾਂ ਹਰ ਘਰ ਵਿੱਚ ਹੀ ਦੁੱਖ ਸੁੱਖ ਤੇ ਸ਼ਰੀਕ ਹੁੰਦੇ ਆ। ਪਰ ਕਈਆਂ ਦੀ ਜ਼ਿੰਦਗੀ ਰੋਹੀਆਂ ਵਾਲੇ ਫੁੱਲ ਵਰਗੀ ਹੁੰਦੀ ਆ, ਜਿੱਥੇ ਕਿਤੇ ਖੁਸ਼ੀਆਂ ਆਉਣ ਦੀ ਆਸ ਹੋਵੇ, ਉਹ ਵੀ ਮੁਰਝਾ ਜਾਂਦੀਆਂ ਨੇ। ਵੀਰਪਾਲ ਜਦੋਂ ਦੀ ਵਿਆਹੀ ਆਈ ਸੀ, 2 ਕੁ ਮਹੀਨੇ ਸੁੱਖ ਦੇ ਲੰਘੇ, ਪਰ ਬਾਅਦ ਵਿੱਚ ਉਸਦੀ ਸੱਸ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ ਸੀ। ਵੀਰਪਾਲ ਜਦੋਂ ਕੁਲਦੀਪ ਨੂੰ ਦੱਸਦੀ, ਉਹ ਕਹਿੰਦਾ, ਗੱਲ ਤਾਂ ਤੇਰੀ ਠੀਕ ਆ, ਪਰ ਤੇਰੇ ਘਰਦਿਆਂ ਨੇ ਵੀ ਸੋਚਣਾ ਸੀ। ਵੇਖ ਲਾ, ਅਸੀਂ ਦੋ ਮੁੰਡੇ ਹੀ ਸੀ, ਨਾਲੇ ਤੂੰ ਆਪਣਾ ਕਾਰੋਬਾਰ ਵੀ ਦੇਖ, 20 ਕਿੱਲਿਆਂ ਵਾਲੇ ਨੂੰ ਮਾਤ ਪਾਉਂਦਾ। ਵੀਰਪਾਲ: ਇੰਨਾ ਹੰਕਾਰ ਵੀ ਚੰਗਾ ਨਹੀਂ ਹੁੰਦਾ। ਗੁਰਮੀਤ: ਪੈਸਾ ਧੇਲਾ ਤਾਂ ਹੱਥਾਂ ਦੀ ਮੈਲ ਹੁੰਦਾ, ਇਹਦਾ ਕੀ ਹੰਕਾਰ ਕਰਨਾ। ਰਿਸ਼ਤਾ ਕਰਨ ਤੋਂ ਪਹਿਲਾਂ ਭੂਆ ਨੇ ਸਾਨੂੰ ਕਿਹਾ ਸੀ ਕਿ ਮੁੰਡੇ ਵਾਲਿਆਂ ਦੀ ਕੋਈ ਮੰਗ ਨਹੀਂ, ਪਰ ਫਿਰ ਵੀ ਅਸੀਂ ਕਿਤੇ ਵਧ ਕੇ ਸਮਾਨ ਦਿੱਤਾ। ਗੁਰਮੀਤ: ਸਵੇਰ ਦਾ ਤੇਰਾ ਆਹੀ ਕਲੇਸ਼ ਆ, ਜਾ ਰੋਟੀ ਲਿਆ। ਵੀਰਪਾਲ ਆਪਣੀਆਂ ਅੱਖਾਂ ਜਿਹੀਆਂ ਭਰੇ ਮਨ ਨਾਲ ਕੁਲਦੀਪ ਵਾਸਤੇ ਰੋਟੀ ਲੈ ਆਈ। ਵੀਰਪਾਲ: ਸੌਰੀ ਯਾਰ। ਕੁਲਦੀਪ ਨੂੰ ਸ਼ਾਇਦ ਵੀਰਪਾਲ ਉੱਤੇ ਤਰਸ ਆ ਗਿਆ ਸੀ। ਮੈਂ ਜ਼ਿਆਦਾ ਬੋਲ ਗਿਆ, ਪਰ ਯਾਰ ਗੱਲ ਕਰਨ ਦਾ ਵੀ ਕੋਈ ਟਾਈਮ ਹੁੰਦਾ। ਜਦੋਂ ਮੈਂ ਥੱਕਿਆ ਹੋਇਆ ਘਰ ਆਉਣਾ, ਤੂੰ ਉਦੋਂ ਹੀ ਸ਼ੁਰੂ ਹੋ ਜਾਂਦੀ ਆਂ। ਮੂਡ ਵੇਖ ਕੇ ਗੱਲ ਕਰਿਆ ਕਰ ਮੇਰੀ ਪਿਆਰੀ ਵੀਰਪਾਲ, ਮੈਂ ਨਹੀਂ ਚਾਹੁੰਦਾ ਕਿ ਸਾਡਾ ਦੋਨਾਂ ਦਾ ਮੂਡ ਖਰਾਬ ਹੋਵੇ। ਪਰ ਕਹੀਆਂ ਹੋਈਆਂ ਗੱਲਾਂ ਤੀਰ ਵਾਂਗੂ ਹਮੇਸ਼ਾ ਚੁੱਭਦੀਆਂ ਰਹਿੰਦੀਆਂ ਨੇ। ਵੀਰਪਾਲ ਨੂੰ ਦਿਨ ਟੱਪ ਗਏ ਸੀ। ਉਹ ਥੋੜ੍ਹੇ ਕੁ ਦਿਨ ਆਪਣੇ ਪੇਕੇ ਲਾ ਕੇ ਆਉਣਾ ਚਾਹੁੰਦੀ ਸੀ। ਉਸਨੇ ਕੁਲਦੀਪ ਨੂੰ ਪੇਕੇ ਜਾਣ ਬਾਰੇ ਕਿਹਾ ਤਾਂ ਉਹ ਬੋਲਿਆ, 2 ਕੁ ਦਿਨ ਰੁਕ ਜਾ, ਮੈਂ ਛੱਡ ਆਵਾਂਗਾ ਤੈਨੂੰ। ਵੀਰਪਾਲ ਨੂੰ ਆਪਣੇ ਪੇਕੇ ਜਾਣ ਦਾ ਵੱਖਰਾ ਹੀ ਚਾਅ ਸੀ। ਅੱਜ ਉਸਨੇ ਰੋਟੀ ਬਣਾਈ ਤੇ ਆਪਣੇ ਦਿਓਰ ਨਿਰਮਲ ਨੂੰ ਫੜਾਉਣ ਵਾਸਤੇ ਕਮਰੇ ਵਿੱਚ ਗਈ ਤਾਂ ਅਗਾਂਹ ਵੇਖ ਕੇ ਦੰਗ ਰਹਿ ਜਾਂਦੀ ਆ, ਕਿਉਂਕਿ ਨਿਰਮਲ ਦੀ ਵੀਡੀਓ ਕਾਲ ਪ੍ਰੀਤੀ ਨੂੰ ਲੱਗੀ ਹੋਈ ਸੀ। ਵੀਰਪਾਲ ਦੱਬੇ ਪੈਰੀਂ ਅੰਦਰ ਗਈ ਤੇ ਨਿਰਮਲ ਦਾ ਫੋਨ ਇੱਕਦਮ ਆਪਣੇ ਹੱਥ ਵਿੱਚ ਫੜ ਲਿਆ। ਪ੍ਰੀਤੀ ਨੇ ਫੋਨ ਕੱਟ ਦਿੱਤਾ। ਨਿਰਮਲ: ਓ ਭਾਬੀ, ਆਹ ਕੀ ਕੀਤਾ? ਇਹ ਤਾਂ ਮੇਰਾ ਲਿਹਾਜ਼ੀ ਸੀ।
ਚੱਲ ਤੂੰ ਫੇਰ ਕਰ ਲਾ। ਵੀਰਪਾਲ: ਹਾਂ, ਮੈਨੂੰ ਵੀ ਲੱਗਦਾ ਤੇਰਾ ਖਾਸ ਲਿਹਾਜ਼ੀ ਸੀ। ਤੂੰ ਆਪਣੇ ਲਿਹਾਜ਼ੀ ਨਾਲ ਗੱਲ ਕਰ, ਮੈਂ ਤਾਂ ਰੋਟੀ ਫੜਾਉਣ ਆਈ ਸੀ, ਖਾ ਲਾ ਰੋਟੀ। ਵੀਰਪਾਲ ਹੋਰ ਵੀ ਖੁਸ਼ ਸੀ ਕਿ ਚੱਲ ਚੰਗਾ ਹੋਇਆ, ਮੈਂ ਤਾਂ ਆਪਣੀ ਭੈਣ ਦਾ ਸਾਕ ਨਿਰਮਲ ਨੂੰ ਹੀ ਕਰਵਾਊਂ। ਦੋਹੇਂ ਭੈਣਾਂ ਇੱਕੋ ਘਰ ਹੋ ਜਾਵਾਂਗੀਆਂ, ਨਾਲੇ ਮੇਰੇ ਦੁੱਖਾਂ ਨੂੰ ਵੰਡਾਉਣ ਵਾਲਾ ਵੀ ਕੋਈ ਹੋ ਜਾਊਗਾ। ਹੁਣ ਜਦੋਂ ਪੇਕੇ ਗਈ ਤਾਂ ਸਾਰੀ ਗੱਲਬਾਤ ਕਰਕੇ ਆਊਂ ਮਾਂ ਨਾਲ। ਵੀਰਪਾਲ ਆਪਣੇ ਪੇਕੇ ਘਰ ਆ ਗਈ। ਜਿਵੇਂ ਪੇਕੇ ਘਰ ਆ ਕੇ ਉਸਨੂੰ ਸੁੱਖ ਦਾ ਸਾਹ ਆਇਆ ਹੋਵੇ। ਸਾਰੇ ਵਿਹੜੇ ਵਿੱਚ ਭੱਜੀ ਫਿਰਦੀ ਸੀ, ਖੁੱਲ੍ਹਾ ਹੱਸ ਰਹੀ ਸੀ। ਅੱਜ ਉਸਨੂੰ ਕੋਈ ਵੀ ਬੰਦਸ਼ ਨਹੀਂ ਸੀ। ਵਿਹੜੇ ਵਿੱਚ ਘੁੰਮਦੀ ਫਿਰਦੀ ਵੀਰਪਾਲ ਇੱਕਦਮ ਆ ਕੇ ਮੰਜੇ 'ਤੇ ਬੈਠ ਗਈ ਤੇ ਕੋਲ ਬੈਠੀ ਆਪਣੀ ਮਾਂ ਦੇ ਗਲ ਲੱਗ ਕੇ ਰੋ ਪਈ। ਮਾਂ: ਹੈਂ, ਮੇਰੀ ਕਮਲੀ ਧੀ ਕਿਵੇਂ ਰੋਣ ਲੱਗ ਪਈ? ਕੀ ਗੱਲ ਹੋ ਗਈ ਵੀਰਪਾਲ? ਰਾਣੀ ਆਪਣਾ ਸਕੂਲ ਦਾ ਕੰਮ ਕਰਦੀ ਕਰਦੀ ਬੋਲੀ, ਮਾਂ, ਮਾਂ, ਭੈਣ ਨੂੰ ਐਂ ਤਾਂ ਨਹੀਂ ਹੋ ਗਿਆ ਵੀ ਜੀਜੇ ਨੇ ਰਾਣੀ ਨੂੰ ਤਾਂ ਛਾਂਪ ਪਾ ਦਿੱਤੀ, ਮੈਨੂੰ ਨਹੀਂ ਪਾਈ? ਮਾਂ: ਨਾ ਛੇੜ ਨੀ ਰਾਣੀਏ। ਰਾਣੀ: ਫਿਰ ਵੇਖ ਲਾ ਮਾਂ, ਇਹਦੇ ਤਾਂ ਪਾਈ ਨਹੀਂ ਕੋਈ ਵੀ ਛਾਂਪ, ਆਹ ਕਾਂਟੇ ਵੀ ਮੈਨੂੰ ਤਾਂ ਬਣਾਉਟੀ ਜਿਹੇ ਲੱਗਦੇ ਆ। ਮਾਂ ਵੀ ਆਪਣੀ ਧੀ ਵੱਲ ਝਾਕੀ ਤੇ ਬੋਲੀ, ਵੀਰਪਾਲ ਪੁੱਤ, ਕੀ ਗੱਲ, ਤੇਰੀਆਂ ਟੂਮਾਂ ਕਿੱਥੇ ਨੇ? ਵੀਰਪਾਲ: ਉਹ ਤਾਂ ਮੰਮੀ ਕੋਲ ਆ, ਉਹ ਕਹਿੰਦੇ ਵਿਆਹ ਸ਼ਾਦੀ ਪਾ ਲਿਆ ਕਰੀਂ, ਆਪਣੇ ਕੋਲ ਹੀ ਆ ਉਹਨਾਂ ਦੇ। ਮਾਂ: ਲੈ ਪੁੱਤ, ਮੇਰੀਆਂ ਸ਼ਰੀਕਣੀਆਂ ਤੈਨੂੰ ਵੇਖ ਕੇ ਕੀ ਕਹਿਣਗੀਆਂ ਵੀ ਵੀਰਪਾਲ ਦੇ ਕੰਨਾਂ ਵਿੱਚ ਬਣਾਉਟੀ ਕਾਂਟੇ ਕਾਹਤੋਂ ਪਾਏ ਨੇਗੇ? ਵੀਰਪਾਲ: ਮਾਂ, ਇੱਕ ਗੱਲ ਦੱਸਾਂ, ਪੇਕੇ ਘਰ ਵਰਗੀ ਮੌਜ ਸਹੁਰੇ ਘਰ ਕਿੱਥੇ ਹੁੰਦੀ ਆ? ਜੇ ਮੈਂ ਇੱਥੇ ਹੁੰਦੀ ਤੈਥੋਂ ਕਾਂਟੇ ਮੰਗ ਵੀ ਲੈਂਦੀ ਕਿ ਮੈਂ ਪਾਉਣੇ ਆ, ਪਰ ਸੱਸ ਜੋ ਕਦੇ ਮੇਰੀ ਬਣ ਵੀ ਨਹੀਂ ਸਕਦੀ, ਉਹਦੇ ਕੋਲੋਂ ਕੋਈ ਚੀਜ਼ ਮੰਗਣ ਨੂੰ ਦਿਲ ਹੀ ਨਹੀਂ ਕਰਦਾ। ਮਾਂ: ਪੁੱਤ ਸੱਚ ਦੱਸ, ਤੇਰੀ ਸੱਸ ਤੇਰੇ ਨਾਲ ਚੰਗਾ ਵਰਤਾਓ ਨਹੀਂ ਕਰਦੀ? ਵੀਰਪਾਲ: ਮਾਂ, ਉਹ ਗੁੱਸੇ ਆ, ਕਹਿੰਦੀ ਮੈਨੂੰ ਕੱਲੀ ਛਾਂਪ ਪਾਈ ਆ, ਮੇਰੇ ਕੁੜਮਾਂ ਨੇ ਕਾਂਟੇ ਨਹੀਂ ਪਾਏ। ਮਾਂ: ਕੁੜੇ ਲੋਹੜਾ ਆ ਗਿਆ, ਇੰਨਾ ਦਾਜ ਤਾਂ ਦਿੱਤਾ ਪਰ ਹਜੇ ਵੀ ਢਿੱਡ ਨਹੀਂ ਭਰਿਆ ਇਹਨਾਂ ਦਾ। ਵੀਰਪਾਲ: ਮਾਂ, ਕੁਲਦੀਪ ਨੇ ਤਾਂ ਅੱਜ ਤਾਈਂ ਕੁਝ ਨਹੀਂ ਕਿਹਾ, ਪਰ ਮੇਰੀ ਸੱਸ ਹੀ ਕੁਪੱਤੀ ਆ। ਤੂੰ ਨਾ ਫਿਕਰ ਕਰ ਮਾਂ, ਜਿਹੋ ਜਿਹਾ ਸੁਣਿਆ ਸੀ ਉਵੇਂ ਹੀ ਗੱਲ ਹੁੰਦੀ ਆ। ਹਰ ਸੱਸ, ਮੈਨੂੰ ਲੱਗਦਾ ਹਰ ਸੱਸ ਐਵੇਂ ਦੀ ਹੀ ਹੁੰਦੀ ਆ। ਮਾਂ: ਧੀਆਂ ਦੇ ਆਹੀ ਤਾਂ ਦੁੱਖ ਹੁੰਦੇ ਆ ਪੁੱਤ, ਹੋਰ ਦੱਸ ਕੀ ਇਹ ਵਿਚਾਰੀਆਂ ਦੁਨੀਆਂ ਤੋਂ ਵੱਖਰਾ ਖਾਂਦੀਆਂ ਨੇ।
ਰਾਣੀ ਆਪਦਾ ਸਕੂਲ ਦਾ ਕੰਮ ਛੱਡ ਕੇ ਆਪਣੀ ਭੈਣ ਵੀਰਪਾਲ ਕੋਲ ਆਈ ਤੇ ਬੋਲੀ, "ਦੀਦੀ, ਤੁਸੀਂ ਆਹ ਵਾਲੀ ਛਾਂਪ ਰੱਖ ਲਵੋ ਜਾਂ ਆਪਣੀ ਉਂਗਲ ਵਿੱਚ ਪਾ ਲਵੋ, ਤੁਹਾਡੇ ਬਹੁਤ ਸੋਹਣੀ ਲੱਗੂਗੀ।" ਨਾ ਨਾ ਕਰਦੀ ਵੀਰਪਾਲ ਦੀ ਉਂਗਲ ਵਿੱਚ ਰਾਣੀ ਨੇ ਧੱਕੇ ਨਾਲ ਛਾਂਪ ਪਾ ਦਿੱਤੀ। ਵੀਰਪਾਲ ਦੀਆਂ ਅੱਖਾਂ ਫਿਰ ਸਿੱਲ੍ਹੀਆਂ ਹੋ ਗਈਆਂ। ਐਨੇ ਨੂੰ ਕੁਲਦੀਪ ਦਾ ਫ਼ੋਨ ਆ ਗਿਆ। ਵੀਰਪਾਲ ਉਹਦੇ ਨਾਲ ਗੱਲਾਂ ਕਰਨ ਲੱਗ ਪਈ। ਮਾਂ ਆਪਣੀ ਧੀ ਦੀਆਂ ਸੋਚਾਂ ਵਿੱਚ ਮੱਥੇ ਉੱਤੇ ਹੱਥ ਧਰੀ ਬੈਠੀ ਸੀ ਕਿ ਐਨੇ ਨੂੰ ਬਿੱਕਰ ਆ ਗਿਆ। ਬਿੱਕਰ: ਕੀ ਗੱਲ ਹੋਈ ਜੀਤੋ, ਐਂ ਬੈਠੀ ਆਂ? ਜੀਤੋ: ਵੇਖ ਲਾ, ਆਪਾਂ ਤਾਂ ਜਿੰਨਾ ਜ਼ੋਰ ਲਾਉਣਾ ਸੀ ਲਾ ਤਾ ਵਿਆਹ 'ਤੇ, ਵੇਖ ਲਾ ਹਜੇ ਵੀ ਉਹਨਾਂ ਦੇ ਨੱਕ ਥੱਲੇ ਕੁਝ ਨਹੀਂ ਆਇਆ। ਵੀਰਪਾਲ ਕਹਿੰਦੀ ਆ, ਮੇਰੀ ਸੱਸ ਕਹਿੰਦੀ ਮੇਰੇ ਕੁੜਮਾਂ ਨੇ ਮੈਨੂੰ ਕਾਂਟੇ ਨਹੀਂ ਪਾਏ। ਬਿੱਕਰ: ਮੈਂ ਹੁਣੇ ਨਾ ਉਹਦੇ ਕੰਨਾਂ ਵਿੱਚ ਝਬੋਲੀ ਪਵਾ ਦੇਵਾਂ, ਕਰਦੀ ਵੇਖ ਕੀ ਆ। ਮੇਰੇ ਨਾਲ ਕਰਾਈਂ ਤੂੰ ਉਹਦੀ ਗੱਲ, ਮੈਂ ਪੁੱਛੂੰ ਵੀ ਕੀ ਗੱਲ ਆ। ਜੀਤੋ: ਐਵੇਂ ਕਿਉਂ ਗੱਲ ਵਧਾਉਣੀ ਆ, ਚੱਲ ਆਪਾਂ ਇਹਦੀ ਭੂਆ ਨਾਲ ਗੱਲ ਕਰਾਂਗੇ ਵੀ ਵੇਖ ਲਾ ਹੁਣ ਇਹ ਆਪਦੀਆਂ ਗੱਲਾਂ 'ਤੇ ਤਾਂ ਰਹੇ ਨਹੀਂ। ਬਿੱਕਰ: ਆਹੋ ਬੰਸੋ, ਪਰ ਉਹ ਵੀ ਕਿਹੜਾ ਸਿੱਧੇ ਮੂੰਹ ਬੋਲੂਗੀ। ਵੇਖ ਲਾ ਵਿਆਹ ਵਿੱਚ ਕਿੰਨਾ ਗੰਦ ਪਾਇਆ ਸੀ ਜੀਤ ਨੇ, ਜੇ ਵੀਰਪਾਲ ਦਾ ਮਾਮਾ ਨਾ ਹੁੰਦਾ ਤਾਂ ਵਿਆਹ ਕਿੱਥੇ ਸਿਰੇ ਚੜ੍ਹਨਾ ਸੀ। ਜੀਤੋ: ਧੀਆਂ ਦੇ ਵਿਆਹ 'ਤੇ ਤਾਂ ਰੱਬ ਆਪ ਹੀ ਸਹਾਈ ਹੁੰਦਾ। ਚੱਲ ਕੋਈ ਨਾ, ਆਪਾਂ ਆਪ ਹੀ ਕੋਈ ਹੀਲਾ ਕਰ ਲਾਂਗੇ। ਜਾਂ ਮੇਰੀਆਂ ਜਿਹੜੀਆਂ ਵੱਡੀਆਂ ਬਾਲੀਆਂ ਮੇਰੇ ਪੇਕੇ ਮੇਰੀ ਮਾਂ ਮਰੀ ਤੋਂ ਪਾ ਕੇ ਗਏ ਸੀ, ਮੈਂ ਉਹ ਰੱਖ ਲੂੰਗੀ। ਦੂਜੀਆਂ ਨਾਲ ਇਹਦੀ ਸੱਸ ਦਾ ਮੱਥਾ ਡੰਮ ਦਿਆਂਗੇ। ਬਿੱਕਰ: ਲਾਲਚ ਬੁਰੀ ਬਲਾ, ਜੇ ਇੱਕ ਵਾਰੀ ਉਹਨਾਂ ਨੂੰ ਮੂੰਹ ਪੈ ਗਿਆ ਫਿਰ ਉਹ ਕੁੜੀ ਨੂੰ ਤੰਗ ਕਰਨਗੇ। ਹੁਣ ਸੋਚ ਸਮਝ ਕੇ ਕੋਈ ਚੀਜ਼ ਦੇਈਂ। ਕਾਂਟਿਆਂ ਨਾਲ ਚਾਰ ਦਿਨ ਖੁਸ਼ ਰਹਿਣਗੇ, ਪਰ ਫਿਰ। ਇੰਨੀ ਗੱਲ ਕਹਿ ਕੇ ਹਰਦੇਵ ਨਹਾਉਣ ਚਲਾ ਗਿਆ। ਵੀਰਪਾਲ ਦਾ ਭਰਾ ਟਿਊਸ਼ਨ ਪੜ੍ਹ ਕੇ ਆਇਆ ਸੀ। ਰਾਣੀ ਰੋਟੀ ਸਬਜ਼ੀ ਦਾ ਕੰਮ ਕਰਨ ਲੱਗ ਪਈ ਤੇ ਵੀਰਪਾਲ ਹਜੇ ਤੱਕ ਕੁਲਦੀਪ ਨਾਲ ਹੀ ਗੱਲ ਕਰ ਰਹੀ ਸੀ। ਵੀਰਪਾਲ ਹੱਸ-ਹੱਸ ਗੱਲਾਂ ਕਰ ਰਹੀ ਸੀ। ਮਾਂ ਖੁਸ਼ ਸੀ ਕਿ ਚੱਲ ਕੁਲਦੀਪ ਤਾਂ ਚੰਗਾ ਪਿਆਰ ਕਰਦਾ ਵੀਰਪਾਲ ਨੂੰ। ਕੁਲਦੀਪ: ਫਿਰ ਕਿੱਦਣ ਲੈਣ ਆਵਾਂ ਮੈਂ ਆਪਦੇ ਗੁਲਾਬ ਦੇ ਫੁੱਲ ਨੂੰ? ਕੱਲਾ ਫੁੱਲ ਹੀ ਨਹੀਂ, ਹੁਣ ਤਾਂ ਫੁੱਲ ਦੇ ਨਾਲ ਕਲੀ ਵੀ ਆ ਜੀ। ਹੱਸਦੇ ਹੋਏ ਕੁਲਦੀਪ ਨੇ ਹਾਂ ਹਾਂ ਕਿਹਾ। ਉਹ ਤਾਂ ਮੇਰੀ ਜਾਨ ਆ। ਇੰਨਾ ਕਹਿੰਦਿਆਂ ਵੀਰਪਾਲ ਨੂੰ ਵੱਡਾ ਸਾਰਾ ਖੜਕਾ ਸੁਣਾਈ ਦਿੱਤਾ ਤੇ ਉਹ ਤਬਕ ਪਈ। ਉਸ ਨੂੰ ਲੱਗਿਆ ਜਿਵੇਂ ਕੁਲਦੀਪ ਦਾ ਮੋਟਰਸਾਈਕਲ ਕਿਸੇ ਵਿੱਚ ਵੱਜਿਆ ਹੋਵੇ। ਉਹ ਹੈਲੋ ਹੈਲੋ ਕਰੀ ਗਈ, ਪਰ ਅੱਗੋਂ ਕੋਈ ਆਵਾਜ਼ ਨਾ ਆਈ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ।